ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਜਾਣਦੇ ਹੋ ਕਿ 15 ਡਿਬ ਦੇ ਸਹਿਯੋਗ ਦੇ ਨਾਲ ਔਰ ਸਾਡੇ ਅਤੀ ਸਤਿਕਾਰਯੋਗ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਸੂਬੇਦਾਰ ਮੇਜਰ ਦਿਲਬਾਗ ਸਿੰਘ ਦੇ ਉਪਰਾਲਾ ਸਦਕਾ ਇਹ ਜੋ ਅਜਨਾਲੇ ਤੋਂ ਰਮਦਾਸ ਰੋਡ ਦੇ ਉੱਪਰ ਪਿੰਡ ਗੁੱਜਰਪੁਰਾ ਜੋ ਕੈਂਪ ਲੱਗਾ ਏ, ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਇੱਥੇ ਪਹੁੰਚ ਰਹੀਆਂ ਨੇ। ਇਹਦੇ ਵਿੱਚ ਸਾਡੇ ਵੱਲੋਂ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਵੱਲੋਂ ਇੱਕ ਟਰਾਲਾ ਜੋ ਫੀਡ ਔਰ ਚੌਕਰ ਦਾ ਲੈ ਕੇ ਇੱਥੇ ਪਹੁੰਚਿਆ ਔਰ ਛੋਟੀਆਂ-ਛੋਟੀਆਂ ਘਰਾਂ ਦੇ ਵਿੱਚ ਵਿਵਸਥਾ, ਜੋ ਵੀ ਲੋੜ ਅਨੁਸਾਰ ਜੋ ਸਮਾਨ ਚਾਹੀਦਾ, ਉਹ ਲੈ ਕੇ ਇਸ ਕੈਂਪ ਦੇ ਵਿੱਚ ਹਾਜ਼ਰ ਹੋਏ ਆ। ਜੋ ਵੀ ਸਾਨੂੰ ਦਿਲਬਾਗ ਸਾਹਿਬ ਜਿਹੜੇ ਹਿਸਾਬ ਨਾਲ ਇਹ ਲਿਸਟਾਂ ਬਣਾ ਰਹੇ ਨੇ, ਸਾਨੂੰ ਦੇ ਰਹੇ ਨੇ, ਜਿੱਥੇ ਸਾਨੂੰ ਇਹ ਭੇਜਣਗੇ, ਉਹਦੇ ਹਿਸਾਬ ਨਾਲ ਅਸੀਂ ਅੱਗੇ ਜਾ ਕੇ ਇਹਦੀ ਵੰਡ ਕਰਾਂਗੇ। ਇਸੇ ਤਰੀਕੇ ਦੇ ਨਾਲ ਦੂਜੀਆਂ ਸਟੇਟਾਂ ਦੇ ਵਿੱਚੋਂ ਤੁਸੀਂ ਸੁਣਿਆ ਹੈ ਕਿ ਹਰਿਆਣੇ ਦੇ ਵਿੱਚੋਂ ਵੀ ਇੱਥੇ ਵੀਰ ਪਹੁੰਚੇ ਨੇ ਔਰ ਦੂਸਰੀ ਹੋਰ ਯੂਨੀਅਨ ਵੀ ਇੱਥੇ ਆਈ ਹੈ। ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਬਾਕੀ ਜਿੰਨੇ ਵੀ ਸੈਨਿਕ ਆ, ਜਿੰਨੀਆਂ ਵੀ ਸੰਸਥਾਵਾਂ ਜਾਂ ਮਾਝਾ ਜ਼ੋਨ ਦੇ ਜਿੰਨੇ ਵੀ ਸਾਡੇ ਬਾਕੀ ਯੂਨੀਅਨਸ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਮਿਲ ਕੇ ਜੋ ਹੜ੍ਹ ਪੀੜਤ ਵੀਰ ਨੇ, ਕਿਸਾਨ ਨੇ ਜਾਂ ਮਜ਼ਦੂਰ ਨੇ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਨੇ, ਫਸਲਾਂ ਬਰਬਾਦ ਹੋ ਗਈਆਂ ਨੇ, ਉਹਨਾਂ ਦੇ ਹੜ੍ਹਾਂ ਦੇ ਕਾਰਨ ਫਸਲਾਂ ਦੇ ਤੂੜੀਆਂ ਵੀ ਉਹ ਰੁੜ੍ਹ ਗਈਆਂ ਨੇ, ਪਰਿਵਾਰਾਂ ਦੇ ਪਰਿਵਾਰ ਰੁੜ੍ਹ ਗਏ ਨੇ, ਉਹਨਾਂ ਦੀ ਭਰਪਾਈ ਨੂੰ ਪੂਰਾ ਕਰਨ ਵਾਸਤੇ ਅਸੀਂ ਕਰ ਤਾਂ ਨਹੀਂ ਸਕਦੇ ਜੋ ਕਰਨਾ ਚਾਹੀਦਾ, ਪਰ ਜਿੰਨਾ ਵੀ ਤਿਲ ਫੁੱਲ ਕਰਕੇ ਆਪਾਂ ਸਾਰੀਆਂ ਸੰਸਥਾਵਾਂ ਮਿਲ ਕੇ ਉਹਨਾਂ ਨੂੰ ਸਹਿਯੋਗ ਦੇ ਸਕੀਏ, ਸਾਰਿਆਂ ਦਾ ਉਪਰਾਲਾ ਸਦਕਾ ਹੀ ਇਹ ਕੰਮ ਹੁੰਦਾ ਹੈ। ਸੋ ਮਾਝਾ ਜ਼ੋਨ ਦੇ ਜਿਹੜੇ ਬਾਕੀ ਜਿੰਨੀਆਂ ਵੀ ਸੰਸਥਾਵਾਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਦਿਲਬਾਗ ਸਾਹਿਬ ਜੋ ਕੈਂਪ ਦੇ ਵਿੱਚ ਹਾਜ਼ਰ ਰਹਿੰਦੇ ਨੇ, ਉਹਨਾਂ ਦੀ ਟੀਮ ਵੀ ਇੱਥੇ ਹਾਜ਼ਰ ਰਹਿੰਦੀ ਹੈ, ਅਸੀਂ ਵੀ ਇੱਥੇ ਸੇਵਾਵਾਂ ਲਗਾਤਾਰ ਇੱਥੇ ਨਿਭਾਵਾਂਗੇ ਇਹਨਾਂ ਦੇ ਕੋਲ ਬਹਿ ਕੇ, ਜਿੱਦਾਂ ਹੁਣ ਸਮਾਨ ਲੈ ਕੇ ਆਏ ਆ। ਸੋ ਮੇਰੀ ਬੇਨਤੀ ਆ ਬਾਕੀ ਸਾਰੀਆਂ ਸੰਸਥਾਵਾਂ ਨੂੰ ਔਰ ਧੰਨਵਾਦ ਕਰਦਾ ਅਖੀਰ ਦੇ ਵਿੱਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਆ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝਾ ਜ਼ੋਨ ਏਕਤਾ ਮਾਝਾ ਜ਼ੋਨ ਏਕਤਾ ਸਾਬਕਾ ਸੈਨਿਕ ਏਕਤਾ ਔਨ ਡਿਊਟੀ ਆਰਮੀ ਏਕਤਾ 15 ਡਿਵ ਦੀ ਏਕਤਾ ਵੈਸਟਰਨ ਕਮਾਂਡ ਦੀ ਏਕਤਾ 3 ਜੈਕਲਾਈ ਦੀ ਏਕਤਾ 270 ਇੰਜੀਨੀਅਰ ਰੈਜੀਮੈਂਟ ਦਾ ਸਹਿਯੋਗ ਏਕਤਾ ਸਾਬਕਾ ਸੈਨਿਕ ਏਕਤਾ ਇਨਕਲਾਬ ਇਨਕਲਾਬ ਜੈ ਜਵਾਨ।
ਜਿੰਦਾਬਾਦ। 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 ਜੈ ਕਿਸਾਨ।
ਜੈ ਜਵਾਨ।
ਜੈ ਕਿਸਾਨ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਅੱਗੇ ਵੇਖੀਂ, ਅੱਗੇ ਮੋਟਰਸਾਈਕਲ ਆਉਂਦਾ।